ਮੇਰਾ ਨਾਮ ਗੁਰਪ੍ਰੀਤ ਸਿੰਘ ਛਾੜੇ ਦਾ ਰਹਿਣ ਵਾਲਾ ਮੈਂ ਅਸੀਂ ਛਾੜੇ ਤੋਂ ਆ ਰਹੇ ਸੀਗੇ ਛਾੜੇ ਤੋਂ ਆਏ ਆ ਤੇ ਆਪਾਂ ਨਵਲਟੀ ਚੌਂਕ ਤੋਂ ਅੰਦਰ ਲਾਰੈਂਸ ਰੋਡ ਨੂੰ ਆ ਰਹੇ ਸੀਗੇ ਲਾਰੈਂਸ ਰੋਡ ਤੋਂ ਆਪਾਂ ਨਿਕਲੇ ਆ ਗੱਡੀ 'ਚ ਅਸੀਂ ਤਿੰਨ ਜਣੇ ਅਗੇ ਸੀ ਗੱਡੀ 'ਚ ਠੀਕ ਹੈ ਠੀਕ ਹੈ ਜੀ ਆਪਾਂ ਨਿਕਲੇ ਆ ਗੱਡੀ 'ਚ ਉਹ ਸਾਡੇ ਅਗੇ ਨਾ ਦੋ ਮੋਟਰਸਾਈਕਲ ਲੱਗੇ ਆ ਦੋ ਮੋਟਰਸਾਈਕਲ ਲੱਗੇ ਆ ਆਪਾਂ ਆ ਕਰਾਸ ਕੀਤਾ ਮੋੜ ਕਰਾਸ ਕੀਤਾ ਆ ਫੋਰਸ ਚੌਂਕ ਤੋਂ ਪਹਿਲਾਂ ਹੀ ਸਾਡੇ ਮੋਟਰਸਾਈਕਲ ਅੱਗੇ ਖਲੋ ਗਏ ਆ ਕੇ ਮੋਟਰਸਾਈਕਲ ਅੱਗੇ ਖਲੋ ਗਏ ਆ ਉਹਨਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਗਾਲਾਂ ਕੱਢਣੀਆਂ ਸ਼ੁਰੂ ਕਰਤੀ ਪਾਪਾ ਉਤਰਿਆ ਗੱਡੀ ਚੋਂ ਗੱਡੀ ਚ ਉਤਰ ਕੇ ਹਲੇ ਥੱਲੇ ਗਏ ਆ ਉਹਨੇ 8 ਫੜ ਕੇ ਮਾਰੀ ਆ ਪਿੱਛੋਂ ਇੱਕ ਗੱਡੀ ਆਈ ਆ ਉਹਦੇ ਚ ਹਥਿਆਰ ਨਾਲ ਲੈਸ ਬੰਦੇ ਸੀਗੇ ਕਿਸੇ ਨੇ ਕਿਰਚ ਫੜੀ ਸੀ ਕਿਨੇ ਕਰਪਾਨ ਫੜੀ ਸੀ ਉਹਨਾਂ ਆਉਂਦਿਆਂ ਗੱਡੀ ਜਿਹੜੀ ਆ ਮੇਰੇ ਜੀਜਾ ਜੀ ਲੱਗਦੇ ਆ ਉਹਨਾਂ ਦੇ ਲੱਤਾਂ ਚ ਗੱਡੀ ਮਾਰੀ ਆ ਇਹਨਾਂ ਨੇ ਉਹ ਡਿਗ ਪਏ ਨੇ ਥੱਲੇ ਉਹ ਬੰਦੇ ਨਿਕਲੇ ਆ ਉਹਨਾਂ ਆਉਂਦਿਆਂ ਹੀ ਪੁੱਛਿਆ ਨਹੀਂ ਕਿਸ਼ਿਆ ਨਹੀਂ ਉਹਨਾਂ ਆ ਕੇ ਸੱਟਾਂ ਲਾਣੀਆਂ ਸ਼ੁਰੂ ਕਰਦੀਆਂ ਮੈਂ ਤੇ ਇੱਕ ਜਾਣੇ ਹੋਰ ਸੀਗੇ ਨਾਲ ਆਪਾਂ ਜਾਨ ਬਚਾ ਕੇ ਭੱਜੇ ਆਂ ਔਰ ਉਹ ਜਿਹੜੇ ਆ ਜੀਜਾ ਹੀ ਆ ਉਹ ਹੱਥ ਆ ਗਏ ਉਹਨਾਂ ਦੇ ਉਹਨਾਂ ਨੇ ਉਹ ਸਿਰ ਵੀ ਪਾੜਿਆ ਉਹਨਾਂ ਦਾ ਬਾਹਾਂ ਟੁੱਟ ਗਈਆਂ ਉਹਨਾਂ ਦੀ ਉਹ ਇਸ ਵੇਲੇ ਹਸਪੀਟਲ ਐਡਮਿਟ ਆ ਗਏ ਉਹ ਠੀਕ ਕਿਹੜੇ ਹਸਪੀਟਲ ਉਹ ਮਦਾਨ ਹਸਪੀਟਲ ਐਡਮਿਟ ਆ ਜੀ ਠੀਕ ਹੈ ਕੋਈ ਪੁਰਾਣੀ ਰੰਜਿਸ਼ ਹੈ ਕੀ ਇਹਦਾ ਇਹ ਕੰਮ ਕਰਦੇ ਸੀ ਆ ਚਲ ਚ ਠੀਕ ਹੈ ਇਹ ਕੰਮ ਕਰਦੇ ਸੀ ਉੱਥੇ 2 ਸਾਲ ਪਹਿਲਾਂ ਦੀ ਗੱਲ ਹੈ ਉਦੋਂ ਵੀ ਕੋਈ ਗੱਲਬਾਤ ਹੋਈ ਇਹਨਾਂ ਦੀ ਉਹ ਪੁਰਾਣੀ ਰੰਜਿਸ਼ ਕੱਢੀਆਂ ਇਹ ਫੋਰਮਸ ਹੋਟਲ ਆ ਸਰ ਲਾਰੈਂਸ ਰੋਡ ਤੇ ਉਥੇ ਕੰਮ ਕਰਦੇ ਸੀ ਇਹ 2 ਸਾਲ ਪਹਿਲਾਂ ਦੀ ਗੱਲ ਹੈ ਸਰ ਜਦੋਂ ਸਰ 1:30 2 ਵਜੇ ਦੀ ਗੱਲ ਹੋਣੀ ਹੈ ਇਸ ਬਾਰੇ ਪੁਲਿਸ ਨੂੰ ਕੰਪਲੇਨਟ ਕਰ ਦਿੱਤੀ ਬਿਲਕੁਲ ਸਰ ਪੁਲਿਸ ਨੂੰ ਕੰਪਲੇਨਟ ਕੀਤੀ ਹੈ ਮੌਕੇ ਤੇ ਆਈ ਪੁਲਿਸ ਮੌਕੇ ਤੇ ਪੁਲਿਸ ਵਾਲੇ ਆਏ ਆ ਜੀ ਉਹਨਾਂ ਪੂਰਾ ਕਵਰ ਕੀਤਾ ਜੀ ਪੁਲਸ ਵਾਲਿਆਂ ਨੇ ਪੁਲਸ ਵੱਲੋਂ ਕੀ ਆਟਾ ਫਿਰ ਉਹਨਾਂ ਨੇ ਕਿਹਾ ਜੀ ਤੁਹਾਨੂੰ ਇਨਸਾਫ ਮਿਲੇਗਾ ਜੀ ਜੋ ਤੁਹਾਡੇ ਤੇ ਹੋਇਆ ਇਹਦਾ ਪੂਰਾ ਤੁਹਾਨੂੰ ਇਨਸਾਫ ਮਿਲੇ ਇੱਕ ਬੰਦੇ ਆਏ ਸੀ ਟੋਟਲ ਕਿੰਨੇ ਬੰਦੇ ਸਰ 2 ਜਣੇ ਮੋਟਰਸਾਈਕਲ ਤੇ ਆਏ ਆ ਪਹਿਲਾਂ 6-7 ਜਣੇ ਗੱਡੀ ਦੇ ਵਿੱਚ ਸੀਗੇ ਔਰ ਪੂਰੇ ਫੁੱਲ ਲੈ ਸੀਗੇ ਤੇ ਹਰਾਨਾ ਸਾਰੋ ਜੀ ਮੰਗਤੀ ਕਰਦੇ ਆਪਾਂ ਜੀ ਸਰ ਇਨਸਾਫ ਦੀ ਮੰਗ ਕਰਦੇ ਆ ਜੀ ਉਹਨਾਂ ਦੇ ਪੂਰੀ ਕਾਰਵਾਈ ਹੋਵੇ ਜੀ ਮੇਰਾ ਨਾਮ ਸਜੀਤ ਕੁਮਾਰ ਹੈ ਜੀ ਤੇ ਆਪਾਂ ਨਾ ਛਾਡੇ ਤੋਂ ਆ ਰਹੇ ਰਾਤੀ ਕੋਈ 1.5 ਵਜੇ ਮੈਂ ਹੀ ਮੇਰੇ ਜੀਜਾ ਜੀ ਰਮਨ ਕੁਮਾਰ ਨਾਲ ਗਰੇ ਸਾਲਾ ਸਾਰੀ ਗੁਰਪ੍ਰੀਤ ਸਿੰਘ ਤੇ ਉਹਨੂੰ ਨਾਵਲ اتنا ਕ੍ਰਿਸਟਲ ਜਿਹੋ ਉਹアイスਕ੍ਰੀਮ ਦੇ ਦੇਦੇ ਨਹੀਂ ਲਾਂਸੋਰ ਨੂੰ ਨਿਕਲੇ ਗਏ ਲਾਂਸੋਰ ਤੋਂ ਬੀਬੀ ਦੇ ਸਾਹਮਣੇ ਉਪਰ ਸੜਕ ਆ ਇੱਕ ਘੁੰਗੜੀ ਮਾਰ ਤਾ ਉਹ ਸੜਕ ਨੂੰ ਚਲ ਗਏਗੀ ਆਈਸਕ੍ਰੀਮ ਦੇ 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 ਉਧਰੋਂ ਨਿਕਲ ਗਏ ਉੱਥੇ ਰਾਜ ਰੈਸਟੋਰੈਂਟ ਹੈਗਾ ਫੋਰਮਾਸ ਉੱਤੇ ਉੱਥੋਂ ਦੋ ਮੁੰਡੇ ਨਿਕਲੇ ਵੀ ਚਲੋ ਮੇਰੇ ਜਾਨੂ ਹੋਏ ਨੇ ਇੱਕ ਇੱਕ ਜਾਨੂ ਆ ਦੇ ਵਿੱਚ ਕਰਨ ਸ਼ਰਮਾ ਤੇ ਨਾਲ ਉਹਦੇ ਨਾਲ ਇੱਕ ਹੋਰ ਮੁੰਡਾ ਸੀ ਸਪਲੈਂਡਰ ਤੇ ਹੀ ਉਹ ਉਹ ਸਾਡੇ ਜਿੱਦਾਂ ਨਿਕਲੇ ਉਹ ਵੀ ਨਿਕਲੇ ਇਕੱਠੇ ਨਿਕਲੇ ਆ ਤੇ ਅਸੀਂ ਸਿੱਧਾ ਨਿਕਲ ਗਏ ਖਰਾਨਾ ਜੁਨਿਲੀ ਜੜੇ ਵਾਲੇ ਉਧਰੋਂ ਵੀ ਰੋਡ ਤੋਂ ਨਿਕਲੇ ਥੋੜੇ ਜਿਹਾ ਅੱਗੇ ਅੱਗੇ ਜਾ ਕੇ ਉਹ ਉਹਨਾਂ ਮੋਟਰਸਾਈਕਲ ਸਾਡੇ ਅੱਗੇ ਲਾਤਾ ਅੱਗੇ ਲਾਦਾ ਜਿੱਦਾਂ ਹੀ ਫੋਰ ਹੈ ਚੌਂ ਵਾਲੀ ਸਾਈਡ ਨੂੰ ਭੁਮੇ ਆ ਤੇ ਉਹਨਾਂ ਅੱਗੇ ਆ ਕੇ ਮੋਟਰਸਾਈਕਲ ਲਾ ਕੇ ਤੇ ਉਹਨਾਂ ਨੇ ਗੱਲਾਂ ਕਰਨੀ ਸ਼ੁਰੂ ਕਰ ਦਿੱਤੀ ਤੇ ਅਹੀਂ ਗੱਡੀ ਘਲਾ ਲਈ ਉਹਨਾਂ ਨੇ ਆਇਆ ਇਹ ਪੁੱਛਿਆ ਉਹਨਾਂ ਨੇ ਵੀ ਕੀ ਗੱਲ ਕੀ ਹੈ ਨਾ ਕੀ ਗੱਲਾਂ ਕਿਉਂ ਕੱਢਣ ਦੇ ਨਾ ਅਸਲ 'ਚ ਸਾਲ 200 ਪਹਿਲਾਂ ਉੱਥੋਂ ਦਾ ਕੰਮ ਛੱਡਿਆ ਪਹਿਲਾਂ ਕੰਮ ਕਰਦਾ ਇੱਥੇ ਉਹ ਬੰਦੇ ਨਾਲ ਥੋੜੀ ਬੋਲੀ ਲਾਗਭਗ ਹੈ। ਬਾ ਉਹਨੇ ਉਹ ਖੁੰਦੜੀ ਗੱਡੀ ਉਹ ਦੋ ਜਣੇ ਉਹਨਾਂ ਨੇ ਆ ਕੇ ਸਾਨੂੰ ਗੱਲਾਂ ਗੁਲਾ ਕੱਢਿਆ ਗੱਡੀ ਘਲਾਰ ਜੀ ਉਹਨੇ ਕੁਝ ਨਹੀਂ ਕੀਤਾ ਆਨਿਆ ਪਹਿਲਾਂ ਉਹਨੇ ਮੇਰੀ ਗੱਡੀ ਦੇ ਫਰੰਟ ਸ਼ੀਸ਼ੇ ਤੇ ੱਟ ਮਾਰੀ ੱਟ ਮਾਰੀ ਤੇ ਉਧਰੋਂ ਦੂਜਾ ਭਰਾ ਉਹਦਾ ਉਹ ਆਪਣੇ ਉਹਨਾਂ ਨੂੰ ਫੋਨ ਕਰ ਰਿਹਾ ਸੀ ਸੀਮ ਲੇਅਰ ਨੂੰ ਜਿੱਦੇ ਕੋ ਮੈਂ ਕੰਮ ਕਰਦਾ ਸੀ ਮੈਂ ਵੀ ਮੈਂ ਉੱਥੇ 12-13 ਸਾਲ ਕੰਮ ਕੀਤਾ ਜੀ ਤੇ ਉਹ ਫੋਨ ਕਰ ਰਹੇ ਸੀ ਉਹਨੂੰ ਤੇ ਅਹੀਂ ਆ ਇਹਦੇ ਨਾਲ ਗੱਲ ਕਰ ਲਾ ਪਏ ਵੀ ਹਾਂ ਵੀ ਕੋਈ ਗਾਲ੍ਹਾਂ ਕੱਢ ਰਿਹਾ ਉਹਨੇ ਇਨੇ ਦਿਨ ਰੇਟੇ ਹੀ ਮਾਰਤੀ ਉਹਨੇ ਦਿਨ ਉਹਦੇ ਰੋ ਸੀਮ ਨਾਇਰ ਵੀ ਆ ਗਿਆ ਮੈਂ ਖਲੋਤਾ ਹੀ ਥੋੜੀ ਜੀ ਵੀਡੀਓ ਮੇਰੇ ਕੋਲ ਕੈਪਚਰ ਹੋਈ ਹੈ ਮੇਰੇ ਸਹਾਰਾ ਸਾਹਿਬ ਨੇ ਕੀਤੀ ਆ ਉਹ ਪਿੱਛੋਂ 50-60 ਦੀ ਸਪੀਡ ਤੇ ਆਇਆ ਵਾ ਉਹਨੇ ਗੱਡੀ ਲਾ ਕੇ ਮੇਰੀ ਲੈਗ ਤੇ ਮਾਰੀ ਉਹ ਨਿਸ਼ਾਨ ਹੀ ਹੈਗਾ ਮੇਰੀ ਲੈਗ ਤੇ 50-60 ਦੀ ਸਪੀਡ ਨਾਲ ਗੱਡੀ ਮਾਰੀ ਜਿੱਦਾਂ ਡਿੱਗਿਆ ਮੇਰਾ ਬੈਲੈਂਸ ਖਰਾਬ ਹੋ ਗਿਆ ਤੇ ਉਹ ਅੰਦਰੋਂ ਗੱਡੀ ਜੇ ਨਿਕਲੇ ਆ ਤੇ ਅਸੀਮ ਨੇ ਇਹ ਲੈਣਾ ਮੇਰੇ ਸਿਰ ਤੇ ਪਿਸਤਲ ਰਸਤਾ ਸਿੱਧਾ ਹੀ ਤੇ ਨਾਲ ਉਹ ਤਿੰਨ ਚਾਰ ਮੁੰਡੇ ਗੱਡੀ ਦੇ ਵਿੱਚੋਂ ਹੋਰ ਉਤਰੇ ਠੀਕ ਆ ਉਹਨਾਂ ਚੋਂ ਇੱਕ ਮੁੰਡੇ ਨੇ ਲੋਹੇ ਦਾ ਕੋਈ ਗੰਡਾਸਾ ਟਾਈਪ ਕੁਛ ਨਾ ਉਹਨੇ ਫੜਿਆ ਆਈ ਉਹ ਸਿੱਧਾ ਉਹਨੇ ਮੇਰੇ ਸਿਰ 'ਚ ਮਾਰਿਆ ਉਹ ਮੇਰੇ ਸਿਰ 'ਚ ਲੱਗਾ ਉਹ ਮਤਲਬ ਲੂੰਗ ਪੈ ਗਿਆ ਕਾਫੀ ਤੇ ਮੈਂ ਉੱਥੋਂ ਕੋਸ਼ਿਸ਼ ਕੀਤੀ ਭੱਜਣ ਦੀ ਮੇਰੇ ਸਾਲਾ ਸਾਥ ਤੇ ਮੇਰੇ ਜੀਜਾ ਜੀ ਉਹ ਦੋਨੋਂ ਉੱਥੋਂ દોੜ ਗਏ ਇੱਕ ਦੂਜੀ ਸੜਕ ਦੇ ਫੋਰਾ 'ਚੋਂ ਨੂੰ ਤੇ ਇੱਕ ਅੰਦਰੋਂ ਨਿਕਲ ਗਏ ਦੋਸੀ ਕਲੋਨੀ ਸਾਈਡ ਨੂੰ ਮੈਂ ਜੋਸ਼ੀ ਕਲੋਨੀ ਸਾਈਡ ਦੀ ਮੇਨ ਸੜਕ ਨੂੰ ਭੱਜਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਮੇਰੇ ਸਲੱਗਰ ਬੇਸਬਾਲ ਲੋਹੇ ਦਾ ਗਨਾਸਾ ਸਿੱਧ ਚ ਮਾਰਿਆ ਜਿਸ ਦੇ ਨਾਲ ਮੇਰੀ ਬਾਹ ਦੀ ਹੱਡੀ ਟੁੱਟ ਗਈ ਹੈ ਇਸ ਵੇਲੇ ਤੇ ਸਿਰ 'ਤੇ ਮੇਰਾ ਇੱਕ ਕਾਫੀ ਡੂੰਘਾ ਪੈ ਗਿਆ ਹੈ ਡਾਕਟਰ ਨੇ 10-15 ਟਾਂਕੇ ਸੇਹਾਂ ਗਿਲੇ ਬਿਲੇ ਉਸ ਤੋਂ ਬਾਅਦ ਮੈਂ ਮਹਾ ਆਪਣੀ ਜਾਨ ਬਚਾ ਕੇ ਉੱਥੇ ਭੱਜਾ ਉੱਥੇ ਬਹਿ ਗਿਆ ਜਦੋਂ ਨੂੰ ਪਤਾ ਲੱਗਿਆ ਕਿ ਇਹ ਬੰਦਾ ਹੋਸ਼ ਗਵਾ ਚੁੱਕਾ ਉਸ ਤੋਂ ਬਾਅਦ ਉਹ ਬੰਦੇ ਉੱਥੋਂ ਭੱਜੇ ਆ ਤੇ ਉਹ ਗੱਡੀ ਦਾ ਨੰਬਰ ਹੈਗਾ ਹੀ ਪੀਪੀ02 0160 ਹੈਗਾ ਵਾ ਵਿਚਲਾ ਨੰਬਰ ਨਹੀਂ ਪਤਾ ਤੇ ਜਿਹੜੇ ਬੰਦੇ ਸੀਗੇ ਕਰਨ ਸ਼ਰਮਾ ਇਹ ਵੇਰਕੇ ਦਾ ਰਹਿਣ ਵਾਲਾ ਵਾ ਬੌਂਸਰ ਆ ਫੋਰਮੋਸ ਦਾ ਉਹ ਮਤਲਬ ਕਿ ਇਹ ਗੰਦਾ ਜਾਂ ਬੰਦਾ ਇੱਕ ਚਾਈਦਾ ਨਾਲ ਇਹਦਾ ਬ੍ਰਦਰ ਸੀ ਤੇ ਜਿਹੜਾ ਜਿੰਨੇ ਗੱਡੀ ਮਾਰੀ ਆ ਉਹ ਅਸੀਮ ਨਾਇਰ ਹੀ ਤੇ ਅਸੀਮ ਨਾਇਰ ਦੇ ਨਾਲ ਜਿਹੜਾ ਮੁੰਡਾ ਮੈਨੂੰ ਜਿਮੇਜ ਨੂੰ ਜਾਣਦਾ ਉਹ ਸੀਗਾ ਸ਼ਿਵ ਸ਼ੰਕਰ ਉਹਦੇ ਨਾਲ 3000 ਜਾਨੇ ਗੱਡੀ ਦੇ ਵਿੱਚ ਹੋਰ ਨਿਕਲੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਇਹ ਸਾਰੇ ਭਾਜੀ ਫੋਰਮੋਸ ਤੋਂ ਹੀ ਕੰਮ ਕਰਦੇ ਆ ਰਾਤੀ ਇਹ 2:3 3 ਵਜੇ ਬੰਦ ਹੁੰਦਾ ਵਾ ਮੈਂ ਪਿੱਛੇ ਜੇ ਮੈਂ ਜਿਹੜਾ ਕੰਮ ਛੱਡਿਆ ਸੀ ਇਹਨੇ ਮੈਨੂੰ ਉਹ ਜਿਹੜਾ ਬਾਉਂਸਰ ਸੀ ਇਹਦੇ ਨਾਲ ਮੇਰੀ ਲਗੜਾਕ ਲੱਗਦੀ ਸੀ ਠੀਕ ਆ ਤੇ ਇਹਦੇ ਚੱਕਰ ਚ ਸੀਮ ਨੇ ਵੀ ਮੈਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਫੋਨ ਤੇ ਕੱਢੀਆਂ ਸੀ ਜਿਹਦੇ ਫੋਨ ਤੇ ਨੇ ਗਾਲਾਂ ਕੱਢੀਆਂ ਸੀ ਉਹ ਭਾਜੀ ਮੇਰੇ ਜਾਨੂ ਹੋ ਗਏ ਮੈਂ ਉਹਨਾਂ ਦਾ ਵੀ ਕੰਮ ਕਰਦਾ ਮੈਂ ਅਕਾਊਂਟੈਂਟ ਹੈਗਾ ਵਾ ਠੀਕ ਆ ਤੇ ਇਹ ਬੰਦਾ ਉਹ ਗਲਤੇ ਦਾ ਸੀ ਮੇ ਯਾਰ ਤੇ ਉਥੇ ਹੁੱਕਾ ਇਹ ਵਗੈਰਾ ਸਾਰਾ ਕੁਝ ਕੁੜੀਆਂ ਉਥੇ ਸਾਰਾ ਕੁਝ ਇਹ ਕੰਮ ਚੱਲਦਾ ਹੈਗਾ ਤੇ ਇਹ ਚੀਜ਼ ਮੈਨੂੰ ਪਤਾ ਸੀਗਾ ਤੇ ਇਹਨੂੰ ਲੱਗਾ ਕਿ ਸ਼ਾਇਦ ਮੈਂ ਕਿਤੇ ਕੰਪਲੇਨ ਕਰ ਦੇਣੀ ਹੈ ਕਿ ਮੈਂ ਇਹਦੇ ਬਾਰੇ ਕੰਪਲੇਨ ਕਰਦਾਗਾ ਆ 2 ਸਾਲ ਹੋ ਗਏ ਮੈਨੂੰ ਕੰਮ ਛੱਡਣ ਮਾਇਤਾ ਕੰਪਲੇਨ ਨਹੀਂ ਕੀਤੀ ਮੈਂ ਹੁਣ ਕਿਉਂ ਕਰਨੀ ਬਸ ਇਹੀ ਥੋੜੀ ਰਾਗ ਦਾ ਸੀ ਇਨਾ ਆ ਕੇ ਸਿੱਧਾ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਵਾ ਮੇਰੀ ਫਰੰਟ ਵਾਲੀ ਗੱਡੀ ਦਾ ਸ਼ੀਸ਼ਾ ਤੋੜਿਆ ਡਰਾਈਵਰ ਸਾਈਡ ਜਿੱਥੇ ਮੈਂ ਬੈਠਾ ਹਾਂ ਉਹ ਬੰਦੇ ਉਸ ਦਾ ਇੱਟ ਮਾਰੀ ਆ ਜਿਹੜੀ ਬੈਕ ਸਾਈਡ ਦੇ ਸ਼ੀਸ਼ੇ ਉੱਥੇ ਇੱਟ ਮਾਰੀ ਆ ਮੇਰੀ ਗੱਡੀ ਦਾ ਟੋਟਲੀ ਨੁਕਸਾਨ ਕਰਤਾ ਵਾ ਮੇਰੇ ਸੱਟਾਂ ਲਾਤੀਆਂ ਨੇ ਮੇਰੀ ਬਾਹ ਰੀਆ ਤੋੜਤੀ ਆ ਕੀ ਹੁਣ ਇੱਥੇ ਆਪਰੇਟ ਹੋਣਾ ਵਾ ਠੀਕ ਆ ਮੇਰਾ ਸੇਰ ਜਿਹੜਾ ਕੋਈ ਚੁੱਕਿਆ ਹੈ ਇਸ ਵੇਲੇ ਮੈਂ ਮੰਗ ਮੈਂ ਇਹ ਕਰਦਾ ਵਾ ਦੇਖੋ ਮੇਰੀ ਵਾਈਫ ਹੈ ਮੇਰੀ ਗੁੜੀਆ ਵਾ ਮੇਰੀ ਫੈਮਿਲੀ ਆ ਕਮਾਲ ਵਾਲਾ ਮੈਂ ਹਾਂ ਠੀਕ ਆ ਪੁਰਾ EMI ਜਾਂਦੀਆਂ ਮਹੀਨੇ ਦੀਆਂ ਠੀਕ ਹੈ ਇੰਨੇ ਖਰਚੇ ਨੇ ਮੇਰੇ ਸੇਫ ਤੇ ਹੁਣ ਮੇਰੇ ਸੱਟ ਲੱਗੀ ਆ ਉਹ ਕੌਣ ਪੂਰਾ ਕਰੇਗਾ ਮੈਂ ਬੌਂਸਰ ਨਾ ਸੀਗੀ ਬੌਂਸਰ ਨੇ ਲੱਗਦਾ ਗੱਡੀ ਸੇਫ ਉਹਦਾ ਹਾਈਡ ਦਾ ਉੱਪਰ ਲੱਗਾ ਆਪਣੇ ਨੂੰ ਰੋਡ ਉਹਨੇ ਵਿਖਾਇਆ ਪਰ ਨੋਰਮਲੀ ਮੇਰੇ ਕੋ ਵੀਡੀਓ ਵੀ ਪਈ ਨੋਰਮਲ ਮੈਂ ਗੱਡੀ ਤੋਂ ਉਤਰ ਕੇ ਆਇਆ ਵਾਂਗੀ ਕੀ ਗੱਲ ਲੱਗੀ ਆ ਉਧਰੋਂ ਅਸੀਮ ਨਾਇਰ ਆਇਆ ਫਿਰ ਮੈਂ ਥਾਣੇ ਗਿਆ ਇਦਾਂ ਸੱਟ ਫਿੱਟ ਲੱਗੀ ਮੈਂ ਥਾਣੇ ਵੀ ਗਿਆ ਵਾਂ ਉੱਥੇ ਅਸੀਮ ਨਾਇਰ ਨੇ ਮੈਨੂੰ ਧਮਕੀਆਂ ਲਾਈਆਂ ਤੈਨੂੰ ਮੈਂ ਅੰਮਰਸਰ ਦੇ ਵਿੱਚ ਨਹੀਂ ਰਹਿਣ ਦੇਣਾ ਉਹ ਬੰਦੇ ਦੀ ਪੋਲਿਟਿਕਲ ਥੋੜੀ ਵਾਕਬੀ ਗਈ ਆ ਠੀਕ ਆ ਜਿਸ ਚੱਕਰ ਚ ਉਹਨੇ ਮੇਰੇ ਤੇ ਇਸ ਚੀਜ਼ ਦੀਆਂ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਵੀ ਨਹੀਂ ਰਹਿਣ ਦੇਣਾ ਮੈਂ ਉਹਦਾ ਬੰਦੇ ਦਾ ਸਕੀਮ ਆੜਾ ਕਰਦਾ ਕਿ ਜਦ ਮੈਨੂੰ ਉਹਨੇ ਅੰਮ੍ਰਿਤਸਰ ਵੀ ਨਹੀਂ ਰਹਿਣ ਦੇਣਾ ਮੈਂ ਆਪੇ ਹੀ ਰੋਟੀ ਕਮਾਈ ਖਾਣਾ ਸਾਰਾ ਕੁਝ ਕਰਦਾ ਮਿਹਨਤ ਦੀ ਕਰਦਾ ਸ਼ਹਿਰ ਦੇ ਵਿੱਚ ਮੈਂ ਪਤਾ ਨਹੀਂ ਕਿੰਨੇ ਬੰਦਿਆਂ ਦਾ ਕੰਮ ਕਰਦਾ ਮੈਂ ਆਕਾਊਂਟੈਂਟ ਹੈਗਾ ਪਰ ਉਹ ਬੰਦੇ ਨੇ ਮੈਨੂੰ ਸ਼ਰੇਆਮ ਪੁਲਿਸ ਏਐਸਆਈ ਬਟਾ ਇਹ ਉਹਦੇ ਸਾਹਮਣੇ ਇਹ ਬੰਦੇ ਨੇ ਮੈਨੂੰ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿਣ ਦੇਣਾ ਕੋਈ ਵੱ ਪੁਲਿਸ ਵਾਲੇ ਆਏ ਆ ਮੋਕਾ ਵਾਰਦਾ ਦੇਖ ਕੇ ਚਲੇ ਗਏ ਆ ਦੇਖੋ ਬਾਕੀ ਉਹ ਬੰਦੇ ਦਾ ਪੋਲਿਟਿਕਲ ਪ੍ਰੈਸ਼ਰ ਹੋਏਗਾ ਮੈਨੂੰ ਇਨਾ 100% ਯਕੀਨ ਹੈਗਾ ਕਿ ਉਹ ਬੰਦਾ ਪੋਲਿਟਿਕਲ ਪ੍ਰੈਸ਼ਰ ਪਾਏਗਾ ਹੀ ਪਾਏਗਾ ਪਰ ਮੈਂ ਇਹ ਲੜਾਈ ਲੜਾਂਗਾ ਜੋ ਮਰਜ਼ੀ ਹੋਵੇ ਮੈਂ ਬਿਲੋ ਸੱਚਾ ਵਾਂ ਮੈਨੂੰ ਪਤਾ ਵਾ ਮੇਰਾ ਬੁਲੇਸ਼ਨ ਕਰ ਜਾਂਦਾ ਵਾ ਮੈਂ ਸੱਚਾ ਹਾਂ ਵਾ ਇਹ ਬੰਦਿਆਂ ਨੇ ਗਲਤ ਕੀਤਾ ਵਾ ਇਹ ਸਭ ਤੋਂ ਵੱਡਾ ਕਰਨ ਸ਼ਰਮਾ ਦਾ ਬੌਂਸਰ ਹੈ ਅਸੀਮ ਅਈਏ ਤੇ ਨਾਲ ਦੇ ਸ਼ਿਵ ਸ਼ੰਕਰ ਬਾਕੀ 4-5 ਜਿਹੜੇਗੇ ਮੈਨੂੰ ਉਹਨਾਂ ਦਾ ਕਿਸੇ ਨਾਮ ਨਹੀਂ ਪਤਾ ਤੇ ਕਰਨ ਸ਼ਰਮਾ ਦੇ ਨਾਲ ਉਹਦਾ ਭਰਾ ਉਹ ਕਹਿੰਦਾ ਹੀ ਇਹ ਮੇਰਾ ਭਰਾ ਹੈਗਾ ਵਾ ਇਹ ਵੇਰਕੇ ਦਾ ਰਹਿਣ ਵਾਲਾ ਵਾ ਇਹਨਾਂ ਨੇ ਮੇਰੇ ਮੇਨ ਸੱਟਾਂ ਜਿਹੜੀਆਂ ਮਾਰੀਆਂ ਸੱਗਰ ਬੇਸਬਾਲ ਮੇਰੇ ਸਿਰ ਤੇ ਇਹਨੀਆਂ ਚੀਜ਼ਾਂ ਮਾਰੀਆਂ ਤੇ ਮੈਂ ਇਹੀ ਦਰਖਾਸਤ ਕਰਦਾ ਵਾਂ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਿਆਂ ਤੇ ਐਫ ਆਈ ਆਰ ਵਗੈਰਾ ਪ੍ਰੋਪਰ ਦਰਜ ਹੋਵੇ ਇਹ ਨਾ ਹੋਵੇ ਪੀ ਪੋਲਿਟੀਕਲ ਪ੍ਰੈਸ਼ਰ ਪਾ ਕੇ ਇਹ ਸਾਰਾ ਕੁਝ ਵਿੱਚੋਂ ਨਿਕਲ ਜਾ ਜਿਹੜਾ ਫੋਰੈਸਟ ਹੋਣ ਤੇ ਉੱਤੇ ਝਗੜਾ ਆਇਆ ਸੀ ਉਸ ਬਾਰੇ ਫੋਟੋ ਵੀ ਕੀ ਉਹ ਕੰਪਲੇਂਟ ਆਈ ਹੈ ਉਹਨੂੰ ਵੈਰੀਫਾਈ ਕਰ ਰਹੇ ਹਾਂ ਕਰ ਗੋਲ ਜੋ ਹੋਏਗਾ ਉਹਦੇ ਮੁਤਾਬਕ ਕਾਨੂੰਨੀ ਕਰੀ ਕਰਾਂਗੇ ਸਰ ਲੜਕੀ ਦੇ ਉੱਤੇ ਨਾ ਗੱਡੀ ਚੜਾਉਣ ਦੀ ਵੀਡੀਓ ਦੀ ਉਹਨਾਂ ਨੇ ਦਿੱਤੀ ਹੈ ਕਿ ਲੜਕੇ ਦੇ ਪਿੱਛੇ ਵੀ ਆ ਕੇ ਉਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਅ ਅਜੇ ਤੱਕ ਮੇਰੇ ਤੱਕ ਕੁਝ ਨਹੀਂ ਹੈ ਜਦੋਂ ਮੇਰੇ ਕੋਲ ਆ ਗਈ ਫਿਰ ਦੇਖਾਂਗੇ ਕਿੰਨੇ ਬੰਦਿਆਂ ਦੇ ਨਾਮ ਕੰਪਲੇਂਟ ਸੇਕਦੇ ਅਗੇ ਵੈਰੀਫਾਈ ਕਰ ਰਹੇ ਹਾਂ ਵੈਰੀਫਾਈ ਕਰਕੇ ਦੂ ਵੀ ਜਨੂਨ ਹੋਵੇਗਾ ਸੁਤੰਤਰ ਸਿਰਫ ਉਹ ਰਾਣੀ ਰਾਜ ਚਿਸ ਵਗੈਰਾ ਦੇ ਸਾਹਮਣੇ ਆਜੂ ਅਜੇ ਵੈਰੀਫਾਈ ਕਰਾਂਗੇ ਫਿਰ ਵੀ ਦੱਸਾਂ